ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਲੱਗਿਆ ਨਵਾਂ ਵਲੌਗ ਸ਼ੁਰੂ ਕਰਨ ਤੇ ਟਾਈਮ ਹੋ ਗਿਆ 2 ਵੱਜ ਕੇ 5 ਮਿੰਟ ਤੇ ਹੁਣ ਅਸੀਂ ਚੱਲੇ ਆਂ ਜੀ ਗੁਰਦੁਆਰੇ। ਕਿਹਾ ਝੱਟ ਸੇਵਾ 'ਚ ਮਨ ਲਾ ਕੇ ਆਉਣੇ ਆ। ਲੱਗੇ ਆਂ ਵੇਖੋ ਜੀ ਤਾਲਾ ਮਾਰਨ ਰੂਮ ਕੋ।
ਨੌਵੀਂ ਮੰਜ਼ਿਲ ਤੋਂ ਹੁਣ ਅਸੀਂ ਚੱਲੇ ਆਂ ਜੀ ਲਿਫਟ ਦੇ ਥੱਲੇ, ਕਿਉਂਕਿ ਵੀਡੀਓ ਮਾੜੀ ਸਪੀਡ ਕਰਤੀ, ਉੱਦਾਂ ਤਾਂ ਬੜੇ ਆਰਾਮ ਨਾਲ ਗਏ ਸੀ, ਇੱਦਾਂ ਟਾਈਮ ਲੱਗ ਜਾਣਾ, ਮੈਂ ਮਾੜੀ ਸਪੀਡ ਕਰ ਦਈਏ। ਤੇ ਹੁਣ ਅਸੀਂ ਥੱਲੇ ਫਲੋਰ ਤੇ ਆ ਗਏ ਆਂ ਜੀ।
ਲਗਾਏ ਆਪਾਂ ਚਾਹ, ਆਹ ਗਲਾਸ ਦੇਣਾ ਚਾਹ ਵਾਲੇ ਨੂੰ, ਲਵਾਂਗੇ ਉਹਦੇ ਤੋਂ 20 ਰੁਪਈਏ। ਨਹੀਂ, ਗਲਾਸ ਦੇਣਾ ਏ ਤੇ 20 ਰੁਪਈਏ ਦੇ ਦਿਓ। ਬਾਬਾ ਜੀ ਦੀ ਡੈਥ ਹੋ ਗਈ ਆ।
ਇੱਧਰ ਇੱਕ ਬੜਾ ਯਾਰ ਨਾ, ਇੱਕ ਤਾਂ ਪੀਲੇ ਪਰਨੇ ਜਿਹੜੇ ਆ, ਜਿਹੜੇ ਬੰਨ੍ਹਦੇ ਆ, ਤੇ ਇੱਕ ਸਾੜੀਆਂ। ਇਹ ਲੋਕ ਬਾਹਲੇ ਇੱਧਰ ਹਨਾ ਤੁਹਾਨੂੰ। ਆਹ ਜਿਹੜੇ ਬਾਹਰ ਪੀਲੇ ਪਰਨੇ, ਘਰੋਂ ਨਹੀਂ ਪਰਨਾ ਲਿਆਉਂਦੇ, ਇੱਥੇ ਆ ਕੇ ਬੰਨ੍ਹ ਲੈਂਦੇ ਆ ਹਨਾ। ਤੇ ਇੱਕ ਸਾੜੀਆਂ ਵਾਲੀਆਂ ਬੜੀਆਂ ਬੀਬੀਆਂ ਹਨਾ। ਆਹ ਇੱਥੇ ਲਿਆ ਕੇ ਨਾ ਪਰਨੇ ਬੰਨ੍ਹ ਲੈਂਦੇ। ਉਹ ਸਾਹਮਣੇ ਵੀ ਸੰਗਤ ਆਉਂਦੀ ਪਈ। ਉਹਨਾਂ ਵੀ ਇੱਥੋਂ ਲੈ ਕੇ ਪਰਨੇ ਬੰਨ੍ਹੇ ਹੋਏ ਆ, ਰੁਮਾਲੇ। ਸਾਰੀ ਸੰਗਤ ਇੱਥੇ ਨਾ ਜ਼ਿਆਦਾ ਰੁਮਾਲਿਆਂ ਵਾਲੀ ਬਾਹਲੀ ਆ। ਬਸ ਜਿਹੜੇ ਉੱਧਰ ਦੇ ਪੰਜਾਬੀ ਆਪਣੇ, ਉਹ ਹੀ ਪੱਗਾਂ ਵਾਲੇ ਆ। ਆਹ ਵੇਖੋ, ਜਿੰਨੇ ਜਾਣਗੇ ਨਾ ਸਭ ਰੁਮਾਲਾਂ ਵਾਲੇ ਹੀ ਆ। ਵੇਖੋ, ਸਭ ਨੇ ਇਹਨਾਂ ਵੀ ਰੁਮਾਲ ਬੰਨ੍ਹੇ ਆ। ਉੱਧਰੋਂ ਵੀ ਆਉਂਦੇ ਪਏ ਰੁਮਾਲ ਵਾਲੇ। ਹਾਂ, ਤੁਹਾਨੂੰ ਨਿਰੇ ਵਿਖਾ ਦਿੰਨੇ ਆ ਰੁਮਾਲ ਵਾਲੇ। ਇੱਧਰੋਂ ਵੀ ਦੋ ਮੁੰਡੇ ਆਉਂਦੇ ਪਏ ਰੁਮਾਲ ਵਾਲੇ। ਹੈਂ, ਪੱਗਾਂ ਵਾਲੇ ਬਹੁਤ ਘੱਟ ਨੇ। ਪੱਗਾਂ ਵਾਲੇ ਤਾਂ ਬਾਬਾ ਜੀ ਦੀਂਹਦੇ ਆ ਤੇ ਜਾਂ ਕੋਈ ਆਪਣੇ ਪੰਜਾਬ ਦਾ, ਜੇ ਪੰਜਾਬੀ ਆਏ ਨਹੀਂ ਗੇ। ਹੁਣ ਮਹਾਰਾਸ਼ਟਰ ਵਾਲਿਆਂ ਦਾ ਜ਼ੋਰ ਪਿਆ ਖੜਾ, ਪੰਜਾਬੀਆਂ ਦਾ ਰਾਤ ਨੂੰ ਪਾਏਗਾ ਲੰਗਰ ਦੇ ਟਾਈਮ। ਆਹ ਵੇਖੋ, ਆਹ ਵੀ ਰੁਮਾਲਿਆਂ ਵਾਲੇ ਹੀ ਆ। ਇਹ ਸੰਗਤ ਵਿਖਾਉਣਾ ਵੀ ਮੈਂ, ਜਿੰਨੀ ਮਰਜ਼ੀ ਸੰਗਤ ਆਈ ਜਾਵੇ, ਸਾਰੀ ਰੁਮਾਲਿਆਂ ਬੰਨ੍ਹਦੇ ਆ। ਬਾਬੇ ਜੀ ਤੋਂ ਲੈ ਕੇ ਬਾਹਰੋਂ ਜਿੱਧਰ ਮਰਜ਼ੀ ਵੇਖ ਲਾ, ਸਭ ਰੁਮਾਲੇ। ਆਪਣੇ ਦਰਬਾਰ ਸਾਹਿਬ ਉੱਥੇ ਤਾਂ ਪੱਗਾਂ ਵਾਲੇ ਦੀਂਹਦੇ ਆ, ਗੋਲ ਪੱਗਾਂ ਵਾਲੇ ਸੋਹਣੇ ਸਰਦਾਰ। ਇੱਥੇ ਤਾਂ ਬਾਬਾ ਜੀ ਆ ਨਾ ਜਿਹੜੇ, ਤੇ ਜਾਂ ਪੰਜਾਬੀ ਕੋਈ ਆ, ਪੰਜਾਬੀ ਅਜੇ ਨਿਕਲੇ ਨਹੀਂ, ਉਹ ਲੰਗਰ ਵੇਲੇ ਆਉਣਗੇ, ਸੇਵਾ ਕਰਨੀ ਉਹਨਾਂ ਦਾ।
ਸੇਵਾ ਚ ਆਉਣਾ ਲੰਗਰ ਦੇ, ਉਦੋਂ ਆਉਣਗੇ ਪੰਜਾਬੀ। ਲਓ ਜੀ, ਹੁਣ ਅਸੀਂ ਚੱਲੇ ਆਂ ਬਾਜ਼ਾਰ, ਕੋਈ ਸਮਾਨ ਸਮੂਨ ਖਰੀਦ ਲਈਏ, ਫਿਰ ਨਾ ਸਵੇਰੇ ਵਾਪਸੀ ਦੀਆਂ ਟਿਕਟਾਂ। ਨਵੀਂ ਗੱਡੀ ਲੈ ਕੇ ਆਇਆ ਮੱਥਾ ਟਿਕਾਉਣ। ਆਹ ਵੇਖੋ, ਮੁਸਲਮਾਨ ਵੀ ਆਏ ਆ। ਨਾ ਮੁਸਲਮਾਨ ਆਉਂਦੇ ਨਹੀਂ ਗੁਰਦੁਆਰੇ। ਆਹ ਵੇਖ ਲਓ, ਆਏ ਨੇ। ਸਾਰੀ ਸੰਗਤ ਆਉਂਦੀ ਸਾਰੀ।
ਲੈਣੇ ਹੈ ਨਹੀਂ ਤੁਹਾਡੇ ਕੋਲ ਖੁੱਲ੍ਹੇ?
ਨਹੀਂ ਜੀ, ਮੇਰੇ ਕੋਲ ਹੁਣੇ ਦੁਕਾਨ ਖੋਲ੍ਹੀ, ਬੋਹਣੀ ਕਰ ਰਿਹਾ ਦੇਖੋ, ਹੈਂ।
ਉਹ ਹੈਗੇ ਆ ਗੂਗਲ ਪੇ?
ਨਹੀਂ, ਗੂਗਲ ਪੇ ਨਹੀਂ ਹੈਗੇ।
ਹਾਂ, ਉਹਨੇ ਗੂਗਲ ਪੇ ਤੇ ਕਰ ਦਿੰਨੇ ਆਂ। ਲਓ ਜੀ, ਤੁਸੀਂ ਲਈਆਂ ਦੋ ਚੁੰਨੀਆਂ। ਹੁਣ ਸ਼ਾਪਿੰਗ ਕਰਨੀ ਕਰਤੀ ਸ਼ੁਰੂ। ਚੁੰਨੀਆਂ ਚੱਕ ਲਈਆਂ? ਚਲੋ, ਕਿਉਂਕਿ ਸਵੇਰ ਦੀ ਵਾਪਸੀ ਆ ਨਾ। ਅਸੀਂ ਹੁਣ ਆਏ ਜੀ ਭਾਂਡਿਆਂ ਦੀ ਦੁਕਾਨ ਤੇ, ਇੱਕ ਬਾਲਟੀ ਲੈਣੀ ਆ।
ਇਹ ਤਾਂ ਜਮੇ ਸਟੀਲ ਹੋਈ ਆ।
ਆ ਵੇ, ਇੱਧਰ ਦੇਖੀਂ, ਸੇਬ ਪਈ ਜਾਂਦੇ ਆ। ਲਓ ਜੀ, ਹੁਣ ਸ਼ਾਪਿੰਗ ਕਰਦੇ ਕਰਦੇ ਤੇ ਆ ਗਏ ਆ ਇੱਥੇ ਕਾਜੂ ਬਦਾਮਾਂ ਦੀ ਦੁਕਾਨ ਤੇ, ਲੈਣੇ ਆ। ਆਹ ਲੈਣੇ ਆਪਾਂ ਅੰਜੀਰ, ਅਖਰੋਟ, ਕਾਜੂ, ਸਭ ਕੁਝ ਹੈਗਾ। ਆਹ ਵਿਊ ਵੇਖ ਲਓ ਕਿੱਡਾ ਸੋਹਣਾ ਆਉਣ ਡਿਆ ਹੈ। ਆਹ ਮੈਨੂੰ ਬਹੁਤ ਸੋਹਣਾ ਸੋਹਣਾ ਲੱਗਦਾ ਵਿਊ। ਜੀ ਕਰਦਾ ਨਾ ਆਹ ਵਿਊ ਵੇਖ ਕੇ ਨਾ, ਤੜਕੇ ਤੜਕੇ ਜਦੋਂ ਉੱਠੀਦਾ ਤੇ ਮੇਰਾ ਘਰੇ ਜਾਣ ਨੂੰ ਜੀ ਨਹੀਂ ਕਰਦਾ। ਸਵੇਰੇ ਤੇ ਸ਼ਾਮ ਨੂੰ ਜਦੋਂ ਵੇਖੀਦਾ ਨਾ ਆਹ ਵਿਊ, ਮਹਾਰਾਜ, ਬੜਾ ਪਿਆਰਾ ਵਿਊ ਆ। ਥੱਲੇ ਗਿਰਦਾਵਰੀ ਨਦੀ, ਆਸੇ ਪਾਸੇ ਆ ਥੱਲੇ ਬਿਲਡਿੰਗਾਂ। ਆਪਦੇ ਨਾਲੋਂ ਤਾਂ ਉਹਨਾਂ ਦੀਆਂ ਉੱਚੀਆਂ ਬਿਲਡਿੰਗਾਂ, ਪਰ ਲੱਗੀਆਂ ਥੱਲੇ ਪਈਆਂ, ਕਿਉਂਕਿ ਅਸੀਂ ਬਾਹਰ ਵੀ ਬਣ ਚੱਲਦੇ ਆ।
ਦੁਕਾਨਾਂ ਤੇ ਰਾਤ ਨੂੰ ਜਗਮਲ ਜਗਮਲ ਹੁੰਦੀ ਪਈ ਹੈ ਕਿ ਨਹੀਂ? ਇੰਨੇ ਬਲਬ ਲਾਏ ਆ, ਇੰਨੇ ਇੱਕ ਇੱਕ ਦੁਕਾਨ ਤੇ, ਦੁਕਾਨਾਂ ਤੇ ਦਿਨ ਚੜ੍ਹਾ ਛੱਡਿਆ। ਆਹ ਲੈਣ ਲੱਗਿਆ ਸਵੀਟ ਕੋਰਨ। ਮਿਰਚ ਘੱਟ ਰੱਖੀਂ, ਮਿਰਚ ਨਾ ਪਾਈਂ ਚੰਗਾ। ਮਸਾਲਾ ਪਾ ਲਾ, ਮਿਰਚਾਂ ਘੱਟ। ਕਿੰਨੇ ਦੀ? 30 ਦੀ ਕਿ 25 ਦੀ?
30।
ਠੀਕ ਆ।
ਵੱਡੀ ਗਲਾਸੀ 30 ਦੀ ਹੈ। ਭਾਈ, ਇਸ ਵੇਲੇ ਗੁਰਾਂ ਦਾ ਘੋੜਾ ਖੜ੍ਹਾ ਹੁੰਦਾ, ਜਿਹਨੇ ਫੋਟੋਆਂ ਲਵਾਉਣੀਆਂ ਲਵਾ ਲਓ। ਭਾਈ ਨਾਲ ਦੀ ਨਾਲ ਅਰਦਾਸ ਕਰੀ ਜਾਂਦੇ। ਟਾਈਮ ਹੋ ਗਿਆ ਜੇ 7:25।
ਕਿੱਥੇ ਜਾਣਾ ਹੈ?
ਤੇ ਭੀੜ ਸਾਰੀ ਸੰਗਤ ਤੇ ਹੁਣ
ਇਹ ਲੰਗਰ 'ਚ ਜਾਣਾ ਹੈ।
ਅਰਦਾਸ ਹੋਣ ਡਈ ਹੈ ਜੀ। ਆਹ ਜਿਹੜੀ 10-12 ਦਿਨਾਂ ਦੀ ਯਾਤਰਾ ਸੀ ਨਾ, ਇਹਦੀ ਤਾਂ ਆਖਰੀ ਨਾਈਟ ਆ। ਅਗਲੀ ਯਾਤਰਾ ਆਵਾਂਗੇ ਤੇ ਉਹਦਾ ਅਗਲੀ ਵੇਖੀ ਜਾਊ। ਕਿਉਂਕਿ ਸਵੇਰੇ ਅਸੀਂ ਮੁੜ ਆਉਣਾ, ਇਸ ਕਰਕੇ ਆਖਰੀ ਨਾਈਟ ਆ। ਤੇ ਹੁਣ ਅਸੀਂ ਚੱਲੇ ਆਂ ਜੀ ਲੰਗਰ ਹਾਲ 'ਚ ਪ੍ਰਸ਼ਾਦਾ ਛਕਣ। ਆ ਗਿਆ ਜੀ ਲੰਗਰ ਹਾਲ। ਅੱਜ ਭੀੜ ਕਾਫੀ ਆ, ਗੇਟ ਬੰਦ ਆ ਨਾ, ਨਹੀਂ ਤਾਂ ਇਹ ਤਾਂ ਗੇਟ ਹੀ ਨਹੀਂ ਬੰਦ ਕਰਦੇ, ਜਿੰਨੀ ਮਰਜ਼ੀ ਸੰਗਤ ਆ ਜਾਏ। ਅੱਜ ਬਹੁਤ ਭੀੜ ਹੈ ਲੰਗਰ 'ਚ, ਧੱਕੇ ਦਾ ਧੱਕਾ ਵੱਜਣ ਡਿਆ। ਅੱਗੇ ਨਹੀਂ ਇੰਨੀ ਭੀੜ ਹੁੰਦੀ। ਸ਼ਹਿਰ ਰਾਤ ਨੂੰ ਜਾਗਦਾ ਤੇ ਦਿਨੇ ਸੌਂਦਾ, ਕਿਉਂਕਿ ਰਾਤ ਨੂੰ ਨਾ 11-12 ਵਜੇ ਲੋਕਾਂ ਸੌਣਾ, ਓਨੇ ਚਿਰ ਨੂੰ 9 ਤਾਂ ਹੁਣ ਵੱਜ ਹੀ ਗਏ ਆ। ਅਜੇ ਵਾਧੂ ਸੰਗਤ ਤੁਰੀ ਫਿਰਦੀ ਆ। ਤੇ 11-12 ਵਜੇ ਸੌਣਾ, 1 ਵਜੇ ਫਿਰ ਸਟਾਰਟ ਹੋ ਜਾਂਦੀ ਸੰਗਤ ਆਉਣੀ ਗਾਗਰ ਦੀ ਸੇਵਾ ਵਾਸਤੇ। ਫਿਰ ਉਦੋਂ ਬਾਅਦ ਫਿਰ ਨਹੀਂ ਕਿੰਨੇ ਸੌਣਾ, ਸਾਰੀ ਰਾਤ ਹੀ ਫਿਰ ਇਦਾਂ ਹੀ ਕੰਮ ਚੱਲਦਾ, ਜਾਗੋ। ਤਾਂ ਕਰਕੇ ਕਿਹਾ ਵੀ ਇਹ ਸ਼ਹਿਰ ਦਿਨੇ ਸੌਂਦਾ ਤੇ ਰਾਤ ਨੂੰ ਜਾਗਦਾ। ਪੀ ਪੀ ਲੈ ਗਏ ਬਾਬੇ ਧੂ ਕੇ। ਆ ਇਹ ਬਿੱਲਾ ਦੁੱਧ ਵਾਲਾ, ਬਿੱਲਾ ਦੁੱਧ ਪੀ ਜਾਂਦਾ ਹੁੰਦਾ, ਪਿਆਉਂਦਾ ਤਾਂ ਨਹੀਂਗਾ। ਇੱਧਰ ਸਾਰੀਆਂ ਦੁੱਧ ਵਾਲੀਆਂ ਦੁਕਾਨਾਂ ਜੀ, ਕੇਸਰ ਵਾਲੀਆਂ ਹੈਂ। ਆ ਇਹ ਬਿੱਲਾ ਦੁੱਧ ਵਾਲਾ, ਬਿੱਲਾ ਦੁੱਧ ਪੀ ਜਾਂਦਾ ਹੁੰਦਾ, ਦੁੱਧ ਪਿਆਉਂਦਾ ਕਦੋਂ? ਇਹ ਕਹਿੰਦੇ ਬਿੱਲਾ ਦੁੱਧ ਆ। ਰਾਤ ਦੇ ਵੱਜ ਗਏ 9:15, 9 ਵੱਜ ਗਏ। ਨਜ਼ਾਰੇ ਆਈ ਜਾਂਦੇ ਆ। ਏਸੀ ਆਪਾਂ ਚਲਾ ਲਿਆ ਹੁਣ। ਆਪਾਂ ਵੜ ਜਾਣਾ ਰੂਮ 'ਚ। ਅੱਜ ਹੁਣ ਅਸੀਂ ਨਾ ਪ੍ਰਸ਼ਾਦਾ ਪਾਣੀ ਆ ਲੰਗਰ ਹਾਲ 'ਚ ਛਕ ਕੇ ਹੁਣ ਅਸੀਂ ਅੱਜ ਵਾਪਸੀ ਦੀ ਤਿਆਰੀ ਹੈ ਜੀ। ਹੁਣ ਚੱਲੇ ਆ ਕਮਰੇ 'ਚੋਂ ਸਮਾਨ ਚੱਕਣ। 11 ਵਜੇ ਗੱਡੀ ਆ ਜਾਣੀ ਆ। ਗੋਦਾਵਰੀ ਨਦੀ ਦਾ ਸੀਨ।
ਤੇ ਗੁਰਦੁਆਰੇ ਸਾਹਿਬ ਇੱਕ ਵਾਰੀ ਆਖਰੀ ਵਾਰ ਯਾਦ ਰੱਖਾਂਗੇ ਵੀ ਅਸੀਂ ਨਾ ਕੱਲ੍ਹ ਨੂੰ ਯਾਦ ਕਰਾਂਗੇ, ਪਰਸੋਂ ਯਾਦ ਕਰਾਂਗੇ। ਇੱਦਾਂ ਟੂਟੀ ਸੀ ਜੀ, ਇੱਦਾਂ ਆਹ ਬਾਹਰ ਏਸੀ ਲੱਗਿਆ ਸੀ, ਪਾਈਪਾਂ ਉਹ। ਨਾਲ ਹੀ ਉੱਥੇ ਚਾਰਜਰ ਲੱਗ ਜਾਂਦੇ ਸੀ। ਆਹ ਕੂੜਾ ਕਾੜੇ ਨੂੰ ਸੀ, ਦੋ ਪੱਖੇ ਸੀ ਇਹ, ਇੱਕ ਏਸੀ ਸੀ, ਹੈਂ। ਪਰਦੇ ਪੁਰਦੇ ਵਧੀਆ ਲੱਗੇ ਸੀ। ਐਸ ਬੈੱਡ ਤੇ ਜਿਹੜਾ ਸੌਂਦਾ ਸੀ, ਉਹਨੂੰ ਵਿਊ ਵੀ ਇੱਧਰੋਂ ਬਾਹਰ ਬੜਾ ਵਧੀਆ ਆਉਂਦਾ ਸੀ, ਹੈਂ। ਜੋ ਮਰਜ਼ੀ ਦੇਖਿਓ ਲੰਮੇ ਪਏ, ਹੈਂ। ਤੇ ਅਸੀਂ ਹੁਣ ਕਰ ਲਈਏ ਜੀ ਤਿਆਰੀ। ਆਹ ਅਸੀਂ ਆਪਦੀ ਕਿੱਟ ਲਈ ਭਰ, ਇੱਕ ਬੈਗ ਭਰ ਲਿਆ, ਪਾਣੀ ਦਾ ਭਰ ਲਿਆ, ਵਾਟਰ ਕੂਲਰ। ਲਓ ਜੀ, ਆਖਰੀ ਵਾਰ ਕਮਰੇ ਨੂੰ ਸਤਿ ਸ੍ਰੀ ਅਕਾਲ ਤੇ ਬਾਏ ਬਾਏ ਕਮਰਾ ਸਾਹਿਬ, ਅਸੀਂ ਚੱਲੇ ਆਂ, ਅਗਲੇ ਸਾਲ ਫੇਰ ਆਵਾਂਗੇ। ਹਾਂ, ਦੇਖੋ ਕਿੰਨੀ ਥੱਲੇ ਜਾਣਾ ਏ, ਇੰਨੀਆਂ ਮੰਜ਼ਲਾਂ ਥੱਲੇ ਜਾਣਾ ਸੀ। ਸਾਰੀ ਦਿਹਾੜੀ ਲੱਗ ਜੇਗੀ ਅੱਜ ਜਾਂਦੇ ਜਾਂਦੇ। ਆਹ ਦੇਖੋ, ਆਹ ਦੇਖੋ, ਇੰਨੀ ਥੱਲੇ ਜਾਣਾ, ਇੰਨੀਆਂ ਮੰਜ਼ਲਾਂ। ਅਜੇ ਉੱਤੇ ਵੀ ਹੈ ਮੰਜ਼ਲ ਇੱਕ। ਚਲੋ ਜੀ ਚੱਲੀਏ। ਏਦਾਂ ਪੌੜੀਆਂ ਉਤਰਦੇ ਜਾਣਾ ਸੀ ਆਰਾਮ ਨਾਲ। ਲਓ ਜੀ, ਆ ਗਏ ਅਖੀਰ ਤੇ। ਚੜ੍ਹਾਂਗੇ ਲਿਫਟ ਤੇ ਕਿਸੇ ਦੀ। ਲਓ ਜੀ।
ਥੋੜ੍ਹੇ ਦਿਨ ਹੋਏ ਵੈਸੇ ਤਾਂ।
ਅਜੇ ਥੋੜ੍ਹੇ ਦਿਨ ਹੋਏ ਆਇਆ।
ਹਾਂਜੀ।
ਠੀਕ ਹੈ। ਨਹੀਂ, ਸੁੱਖੀ ਸੀ?
ਹਾਂ, ਹਾਂ, ਵੈਸੇ ਆਈਦਾ 6 ਮਹੀਨੇ ਬਾਅਦ। ਉਹ ਨੀਚੇ ਜਾਣਾ ਕਿ ਉੱਪਰ ਨੂੰ?
ਹੁਣ ਆਏ।
ਵੀਡੀਓ ਬਣਾਉਂਦੇ।
ਹੁਣ ਚਾਲੂ ਕੀਤੀ ਆ। ਇੱਥੇ ਰੱਖਾਂਗੇ ਸਮਾਨ। ਆਹ ਕੱਲਾ ਰੱਖ ਦੇਣਾ। ਥੱਲੇ ਲੱਗੀ ਹੈ ਜੀ ਬੱਸ, ਹੁਣ ਚੱਲੇ ਆਂ ਸਟੇਸ਼ਨ। ਲਓ ਜੀ, ਆਪਾਂ ਹੁਣ ਬਹਿ ਗਏ ਆਂ ਬੱਸ 'ਚ ਸਟੇਸ਼ਨ ਤੇ ਜਾਣ ਨੂੰ। ਸਟੇਸ਼ਨ ਚੱਲੇ ਆਂ ਜੀ, ਸਟੇਸ਼ਨ। ਉੱਥੋਂ ਫੜਾਂਗੇ ਟ੍ਰੇਨ। ਕੱਲ੍ਹ ਨੂੰ ਆ ਜਾਵਾਂਗੇ 5-6 ਵਜੇ ਘਰੇ। ਇੱਥੇ ਪਰਮਲਾਂ ਦੀ ਵੱਲ ਹੈ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਕੋਈ ਡਿਸਪਲਿਨ ਨਹੀਂ ਗਾ। ਦੇਖੋ ਕਿੰਨਾ ਜਾਮ ਲੱਗ ਗਿਆ। ਇੱਕ ਮਿੰਟ 'ਚ ਦੋਨਾਂ ਬੰਨੇ ਗੱਡੀਆਂ ਦਾ ਜਾਮ ਲੱਗ ਗਿਆ। ਹਾਰਨ ਵੱਜੀ ਜਾਂਦੇ ਹੁਣ। ਬਾਬੇ ਨੇ ਵਿੱਚ ਠੋਕਤੀ, ਲਿਆ ਕੇ ਅੜਾ ਤੀ। ਬਾਬਾ ਜੀ ਵੀ ਕੀ ਕਰਨ, ਰੇਲਵੇ ਦਾ ਟਾਈਮ ਹੋਇਆ ਪਿਆ ਗੱਡੀ ਦਾ। ਸਵਾਰੀਆਂ ਨੇ ਇੰਨੀਆਂ ਵਿੱਚ, ਸਵਾਰੀਆਂ ਬੈਠੀਆਂ, ਚੜ੍ਹਨਾ ਨਹੀਂ ਉਹਨਾਂ। ਇੱਧਰ ਤੇ ਬੱਸਾਂ ਵਾਲੇ ਬੜੇ ਮਾੜੇ, ਐਵੇਂ ਅੱਗੇ ਅੱਗੇ ਫਸਾਈ ਆਉਂਦੇ, ਅੱਗੇ ਅੱਗੇ ਫਸਾਈ ਆਉਂਦੇ। ਆ ਗਿਆ ਸਟੇਸ਼ਨ। ਓ ਜੀ, ਆ ਗਿਆ ਜੀ ਹਜੂਰ ਸਾਹਿਬ ਦਾ ਸਟੇਸ਼ਨ। ਹਾਂ, ਆ ਗਈ ਆਪਣੀ ਟ੍ਰੇਨ ਨਾਂਦੇੜ ਸਾਹਿਬ ਤੋਂ ਸ੍ਰੀ ਗੰਗਾ ਨਗਰ। ਸਵਾਰੀ ਵੀ ਬਹੁਤ ਹੈ ਨਾ, ਬਹੁਤ ਸਵਾਰੀ ਆ। ਸੰਗਤ ਤੁਰ ਪਈ ਸਾਰੀ, ਡੱਬੇ ਰਹਿ ਗਏ ਪਿੱਛੇ। ਤੇ ਅਸੀਂ ਹੁਣ ਬਹਿ ਗਏ ਟ੍ਰੇਨ 'ਚ, ਸੀਟਾਂ ਲਈਆਂ ਆਪਦੀਆਂ ਆਪਦੀਆਂ ਲੱਭ।
ਸਾਡਾ ਵੀ ਰੌਲਾ ਪਾਉਂਦਾ ਸੀ ਮੁੰਡਾ, ਮੰਮੀ ਏਸੀ ਵਾਲੇ ਡੱਬੇ ਬੁੱਕ ਕਰਾ ਲਓ।
ਤੇ
ਉਹ ਆਹੋ, ਉਧਰੋਂ 2000 ਰੁਪਇਆ ਰੌਲਾ ਬੜਾ ਪਾਉਂਦਾ ਸੀ, ਏਸੀ ਕਰਾ ਲਓ।
ਵਾਪਸੀ ਦੀ ਹੋ ਗਈ ਆ ਤਿਆਰੀ।
ਅਸੀਂ
ਹੁਣ ਪਾਉਣੇ ਆ ਜੀ ਵਾਪਸੀ ਦੀ ਰਵਾਨਗੀ। ਹਫਤਾ ਲਾ ਚੱਲੇ ਆ ਹਜੂਰ ਸਾਹਿਬ।
ਪਛਤਾਉਂਦੇ ਆ। ਆਂਹਦਾ ਤਾਂ ਉਹ ਤਾਂ ਬੜਾ
ਆਪਣੀ ਟ੍ਰੇਨ ਤੁਰ ਪਈ ਆ ਜੀ ਹਜੂਰ ਸਾਹਿਬ ਤੋਂ ਮਲੋਟ ਅਬੋਹਰ ਨੂੰ। ਅੱਗੇ ਆਊਗਾ ਸਟੇਸ਼ਨ ਜੀ ਹਜੂਰ ਸਾਹਿਬ ਦਾ। ਉਹ ਵੀ ਡੱਬਾ ਆਪਣਾ ਅੱਗੇ ਆ ਗਿਆ ਸੀ, ਮਸਾਂ ਚੜ੍ਹੇ ਭੱਜ ਭੁੱਜ ਕੇ ਅੱਗੇ। ਗੱਡੀ ਲੰਮੀ ਕਾਫੀ ਆ ਨਾ, ਹੈਂ? ਘੱਟ ਤੋਂ ਘੱਟ ਮੈਨੂੰ ਲੱਗਦਾ 20-25 ਡੱਬੇ ਆ। 20-25। ਆ ਗਿਆ ਜੀ ਸਟੇਸ਼ਨ, ਮੇਨ ਸਟੇਸ਼ਨ ਆ ਜੀ ਹਜੂਰ ਸਾਹਿਬ ਦਾ। ਖਾਲੀ ਹੋ ਗਿਆ ਸਟੇਸ਼ਨ ਹੈ, ਕਿੰਨੀ ਭੀੜ ਸੀ ਵੇਖ ਲਾ, ਸਾਰੇ ਲੋਕ ਵੜ ਗਏ ਗੱਡੀ 'ਚ। ਸਭ ਖਾਲੀ ਹੋ ਗਿਆ।
ਟ੍ਰੇਨ ਹੁਣ ਨਾਂਦੇੜ ਸਾਹਿਬ ਤੋਂ ਬਾਹਰ ਨਿਕਲ ਗਈ ਹੈ ਜੀ। ਇੱਥੇ ਬਲੌਗ the and ਕੀਤਾ। ਲਾਈਕ, ਕਮੈਂਟ, ਸ਼ੇਅਰ ਕਰੋ ਤੇ ਇਹਦਾ ਅਗਲਾ ਭਾਗ ਵੀਡੀਓ ਦਾ ਕੱਲ੍ਹ ਨੂੰ ਕੰਟੀਨਿਊ ਕਰਾਂਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।